ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਪਾਰਟੀ ਵਰਕਰਾਂ ਨਾਲ ਇੱਕ ਮੀਟਿੰਗ ਪਿੰਡ ਨੌਰਾਗਾਬਾਦ ਦੇ ਨਜ਼ਦੀਕ ਇੱਕ ਪੈਲੇਸ ਵਿੱਚ ਕੀਤੀ ਗਈ। ਇਸ ਮੌਕੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ, ਬਿਕਰਮਜੀਤ ਸਿੰਘ ਮਜੀਠੀਆ, ਹਰਮੀਤ ਸਿੰਘ ਸੰਧੂ, ਵਿਰਸਾ ਸਿੰਘ ਵਲਟੋਹਾ, ਹਲਕਾ ਇੰਚਾਰਜ ਅਲਵਿੰਦਰਪਾਲ ਸਿੰਘ ਪੁੱਖੋਕੇ, ਗੁਰਬਚਨ ਸਿੰਘ ਕਰਮੂਵਾਲ, ਰਮਨਜੀਤ ਸਿੰਘ ਭਰੋਵਾਲ, ਕੁਲਦੀਪ ਸਿੰਘ ਔਲਖ ਆਦਿ ਬੁਲਾਰਿਆਂ ਨੇ ਪਾਰਟੀ ਵਰਕਰਾਂ ਨੂੰ ਸੰਬੋਧਨ ਕੀਤਾ।
ਜਰਨੈਲਾਂ ਦੇ ਜਰਨੈਲ ਨੇ ਤੇ ਉਹ ਆ ਲੋਕ ਬੈਠੇ ਨੇ ਜਿਨ੍ਹਾਂ ਦੀਆਂ ਵੋਟਾਂ ਬਦਲੇ ਸਾਡੇ ਵਰਗੇ ਵਿਧਾਨ ਸਭਾ ਪਹੁੰਚਦੇ ਆ। ਸਾਡੇ ਟੱਬਰਾਂ ਦੀ ਤਾਂ ਪੰਜ ਸੱਤ ਵੋਟਾਂ ਹੋਣੀਆਂ, ਮਗਰ ਜਦ ਇਹ ਤਗੜੇ ਹੋ ਕੇ ਕਮਰ ਕਸੇ ਕਰ ਲੈਂਦੇ ਆ, ਫਿਰ ਕੋਈ ਤਾਕਤ ਇਹਨਾਂ ਨੂੰ ਰੋਕ ਨਹੀਂ ਸਕਦੀ। ਆਪਦੇ ਫੈਸਲੇ ਨੂੰ ਗੁਰੂ ਸਾਹਿਬਾਨਾਂ ਦੀ ਬਖਸ਼ਿਸ਼ ਨਾਲ ਆਪਦੇ ਫੈਸਲੇ ਨੂੰ ਅਖੀਰਲੇ ਅੰਜਾਮ ਤੱਕ ਪਹੁੰਚਾਉਂਦੇ ਆ। ਇਸ ਲਈ ਕਰਮੂਵਾਲਾ ਸਾਹਿਬ, ਮੈਂ ਇਹਨਾਂ ਜਰਨੈਲਾਂ ਦਾ ਕੂਕਰ ਜ਼ਰੂਰ ਬਣ ਸਕਦਾ। ਇਹ ਜਰਾ ਬੜੇ ਲੰਮੇ ਸਮੇਂ ਤੋਂ ਅਸੀਂ ਤਾਂ ਕਿਸੇ ਨੂੰ ਕਹਿੰਦੇ ਵੀ ਨਹੀਂ ਕਿ ਸਾਨੂੰ ਕੁਝ ਵੀ ਆ, ਸਾਡਾ ਤਾਂ ਆਪਦਾ ਕੰਮ ਹੈ, ਲੱਲੂ ਕਰੇ ਕਵੱਲੀ ਰੱਬ ਸਿੱਧੀ ਆਵੇ। ਮਜੀਠੀਏ ਨੂੰ ਠੋਕਣ ਵਾਲੇ ਤਾਂ ਕਈ ਜੰਮ ਪੈਂਦੇ ਆ, ਫੇਰ ਮਜੀਠੇ ਨੂੰ ਸਿੱਟਦੇ ਤਾਂ ਪੁੱਠਾ ਡਿੱਗਦਾ ਫਿਰ ਸਿੱਧਾ ਆ ਕੇ। ਇਸ ਲਈ ਮਜੀਠੇ ਦੇ ਹਲਕੇ ਦੇ ਲੋਕਾਂ ਨੇ ਜੇ ਇਹ ਮਾਣ ਬਖਸ਼ਿਆ, ਇਹ ਲੋਕ ਬਖਸ਼ਦੇ, ਇਸ ਗੱਲ ਦਾ ਭੁਲੇਖਾ ਨਹੀਂ ਹੋਣਾ ਚਾਹੀਦਾ ਕਿਸੇ ਲੀਡਰ ਨੂੰ। ਤੇ ਲੋਕਾਂ ਦੀ ਸੁਣਵਾਈ ਹੋਵੇ, ਲੋਕਾਂ ਦੀ ਬਾਂਹ ਜਿਹੜਾ ਲੀਡਰ ਫੜਦਾ ਫਿਰ ਲੋਕ ਉਹਨੂੰ ਨਵਾਜਦੇ ਆ, ਮੇਰਾ ਇਹ ਪੱਕਾ ਮੰਨਣਾ। ਇਸ ਲਈ ਮੇਰੇ ਵੀਰੋ, ਕਿ ਭਾਵੇਂ ਆ ਕਰਮੂ ਵਾਲਾ ਸਾਹਿਬ ਮੇਰੇ ਤੋਂ ਪਹਿਲਾਂ ਗੱਲ ਕਰ ਵੀ ਗਏ, ਵੇਖੋ ਪੰਜਾਬੀਆਂ ਦੀ ਇੱਕ ਬੜਾ ਵੱਡਾ ਗੁਣ ਜੇ ਪੰਜਾਬੀਆਂ ਦਾ ਦੁਨੀਆ ਭਰ 'ਚ ਵਰਲਡ 'ਚ ਦੱਸਿਆ ਜਾਂਦਾ, ਉਹ ਇਹ ਹੈ ਬੜਾ ਭਾਵਨਾ ਵਾਲੇ ਆ, ਪਿਆਰ ਬੜਾ ਕਰਦੇ, ਦਿਲ ਇਹਨਾਂ ਦਾ ਬੱਬਰ ਸ਼ੇਰ ਜਿੰਨਾ। ਫਿਰ ਇੱਕ ਗੁਣ ਇਹ ਵੀ ਦੱਸਦੇ ਆ ਕਿ ਜਿਹੜਾ ਬੰਦਾ ਇਹ ਜਿੱਥੇ ਇਨਸਾਫ ਪਸੰਦ ਇਨਸਾਨ ਦਾ ਸਤਿਕਾਰ ਕਰਦੇ ਆ, ਉੱਥੇ ਇਹ ਧੋਖੇਬਾਜ਼ਾਂ ਨੂੰ ਸਖਤ ਨਫ਼ਰਤ ਕਰਦੇ ਆ।
ਬਾਦਲ ਸਾਹਿਬ ਨੇ ਜਦੋਂ ਬਿਆਨ ਪੜ੍ਹਿਆ, ਉਹਨਾਂ ਨੂੰ ਬੜਾ ਦੁੱਖ ਲੱਗਿਆ, ਕਿਉਂਕਿ ਬ੍ਰਹਮਪੁਰਾ ਸਾਹਿਬ ਨਾਲ ਜਿੰਨਾ ਪਿਆਰ ਸੀ, ਜਿੰਨਾ ਸਤਿਕਾਰ ਸੀ, ਬ੍ਰਹਮਪੁਰਾ ਸਾਹਿਬ ਦਿਨ ਕਹਿ ਦੇਣ ਦਿਨ ਹੁੰਦਾ ਸੀ, ਰਾਤ ਕਹਿ ਦੇਣ ਰਾਤ ਹੁੰਦੀ ਸੀ। ਤੁਸੀਂ ਯਾਦ ਹੈ ਵਿਕਰਮ ਨੇ ਗੱਲ ਕੀਤੀ, ਜਦੋਂ ਅਸੈਂਬਲੀ ਹਲਕੇ ਤੋਂ ਹਾਰ ਕੇ ਘਰੇ ਬੈਠੇ ਸੀ ਉਦਾਸ, ਬਾਦਲ ਸਾਹਿਬ ਉਹਨਾਂ ਕੋਲ ਗਏ, ਪਾਰਲੀਮੈਂਟ ਦਾ ਇਲੈਕਸ਼ਨ ਆ ਗਿਆ, ਡਾਕਟਰ ਅਜਨਾਲਾ ਸਾਹਿਬ ਇੱਥੋਂ ਦੇ ਐਮ ਐਮਪੀ ਸੀ। ਬ੍ਰਹਮਪੁਰਾ ਸਾਹਿਬ ਨੇ ਕਿਹਾ ਜੀ ਮੈਨੂੰ ਟਿਕਟ ਦਿਓ। ਤੁਸੀਂ ਦੇਖੋ, ਅਜਨਾਲਾ ਸਾਹਿਬ ਦੀ ਟਿਕਟ ਕੱਟ ਕੇ ਬ੍ਰਹਮਪੁਰਾ ਸਾਹਿਬ ਨੂੰ ਦੇ ਦਿੱਤੀ। ਕਿਸੇ ਚੀਜ਼ ਦੀ ਨਾ ਨਹੀਂ, ਸੁਖਬੀਰ ਸਿੰਘ ਬਾਦਲ ਨੂੰ ਮੇਰੇ ਪਿਤਾ ਨਾ ਕਰ ਸਕਦੇ ਸੀ, ਪਰ ਬ੍ਰਹਮਪੁਰਾ ਸਾਹਿਬ ਨੂੰ ਨਹੀਂ ਨਾ ਕਰ ਸਕਦੇ ਸੀ। ਤੁਹਾਨੂੰ ਆ ਵੀ ਯਾਦ ਹੋਣਾ, ਜਦੋਂ ਮੇਰੀ ਭੈਣ ਦਾ ਰਿਸ਼ਤਾ ਕੈਰੋਂ ਪਰਿਵਾਰ 'ਚ ਹੋਇਆ, ਉਦੋਂ ਕੈਰੋਂ ਪਰਿਵਾਰ ਕਾਂਗਰਸ ਦੇ ਵਿੱਚ ਸੀ। ਕਾਂਗਰਸ ਨੇ ਉਹਨਾਂ ਨੂੰ ਟਿਕਟ ਦਿੱਤੀ, ਆਪਣੇ ਪਾਸੇ ਬ੍ਰਹਮਪੁਰਾ ਸਾਹਿਬ ਸੀ। ਬ੍ਰਹਮਪੁਰਾ ਸਾਹਿਬ ਦੇ ਮਨ 'ਚ ਉਦੋਂ ਆਇਆ ਕਿ ਹੁਣ ਬਾਦਲ ਸਾਹਿਬ ਕੀ ਕਰਨਗੇ, ਨਵੀਂ ਨਵੀਂ ਰਿਸ਼ਤੇਦਾਰੀ ਪਈ ਹੈ, ਕੁੜਮਾ ਹੈ, ਨਵੀਂ ਨਵੀਂ ਲੜਕੀ ਵਿਆਹੀ ਹੈ। ਬਾਦਲ ਸਾਹਿਬ ਨੇ ਬ੍ਰਹਮਪੁਰਾ ਸਾਹਿਬ ਨੂੰ ਕਿਹਾ, ਬ੍ਰਹਮਪੁਰਾ ਸਾਹਿਬ, ਪਹਿਲੇ ਤਾਂ ਮੈਂ ਦੋ ਦਿਨ ਲਾਉਣੇ ਤੁਹਾਡੇ ਹਲਕੇ 'ਚ, ਹੁਣ ਮੈਂ ਪੰਜ ਦਿਨ ਲਾਉਂਗਾ, ਕੈਰੋਂ ਨੂੰ ਹਰਾ ਕੇ ਜਾਊਂਗਾ। ਮੇਰੇ ਵਾਸਤੇ ਪਾਰਟੀ ਪਹਿਲੇ ਹੈ, ਰਿਸ਼ਤੇਦਾਰੀ ਬਾਅਦ 'ਚ ਹੁੰਦੀ ਹੈ। ਮੈਂ ਜਦੋਂ ਗੱਲ ਹੁਣ ਫਿਰ ਤੋਂ ਵਾਪਸ ਲੈ ਕੇ ਆਉਣਾ, ਬਾਦਲ ਸਾਹਿਬ ਨੂੰ ਬੜਾ ਦੁੱਖ ਲੱਗਿਆ ਜੋ ਸਾਰੀ ਸਾਜ਼ਿਸ਼ ਖੁੱਲ ਗਈ, ਪਤਾ ਲੱਗ ਗਿਆ ਕਿਵੇਂ ਕਾਂਗਰਸ ਦੀ ਬੜੀ ਕੋਸ਼ਿਸ਼ ਕੀਤੀ ਇਹਨਾਂ ਨੇ ਦੂਜੇ ਐਮਐਲਏ ਨਾਲ ਗੱਲ ਕਰਕੇ ਕਿ ਹੁਣ ਮੌਕਾ ਹੈ, ਕਾਂਗਰਸ ਦੇ ਲੀਡਰਾਂ ਨੇ ਪ੍ਰੈਸ਼ਰ ਪਾਇਆ। ਪਰ ਮੈਂ ਧੰਨਵਾਦ ਕਰਦਾ, ਪਾਰਟੀ ਇੱਕਦਮ ਇਕੱਠੀ ਹੋ ਗਈ। ਸਾਰੇ ਲੀਡਰ ਪਾਰਟੀ ਦੇ ਇਹਨਾਂ ਦੇ ਬਗੈਰ ਸਾਰੇ ਕਹਿੰਦੇ ਜੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ।
ਜੀ ਖਾਲਸਾ ਖਡੂਰ ਸਾਹਿਬ ਦੀ ਰਿਪੋਰਟ।
ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਅੱਜ ਹੀ ਸਬਸਕ੍ਰਾਈਬ ਕਰੋ ਅਤੇ ਸਾਡੀ ਲੇਟੈਸਟ ਨਿਊਜ਼ ਤੋਂ ਅਪਡੇਟ ਰਹਿਣ ਲਈ ਬੈਲ ਆਈਕਨ ਤੇ ਕਲਿੱਕ ਕਰੋ।